ਸਰ, ਇੱਕ ਚਰਨਜੀਤ ਸਿੰਘ ਚੰਨੀ ਦੀ ਇੱਕ ਫੋਟੋ ਵਾਇਰਲ ਹੋ ਰਹੀ ਹੈ, ਉਹਦੇ ਵਾਸਤੇ ਤੁਸੀਂ ਕੀ ਕਹਿਣਾ?
ਦੇਖੋ, ਇਹ ਪ੍ਰੋਪੇਗੈਂਡਾ ਹੈ, ਕੋਈ ਐਸਾ ਕੇਸ ਨਹੀਂ ਚੱਲ ਰਿਹਾ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜਿਹੜਾ ਮਾਨ ਸਾਹਿਬ ਦਾ ਦਾਅਵਾ ਹੈ ਤੇਰਾਂ ਜ਼ੀਰੋ ਦਾ, ਉਹਦਾ ਉਹ ਉਹਦਾ ਮਤਲਬ ਕੀ ਹੈ? ਉਹਨਾਂ ਦੇ ਕਹਿਣ ਦਾ ਭਾਵ ਹੈ ਕਿ ਤੇਰਾਂ ਮੇਲ ਕੈਂਡੀਡੇਟਸ ਤੇ ਜ਼ੀਰੋ ਫੀਮੇਲ ਕੈਂਡੀਡੇਟਸ। ਦੂਜਾ ਉਦਾਹਰਣ ਹੈਗਾ ਰਾਜ ਸਭਾ ਦਾ, ਸੱਤ ਜਾਣੇ ਪੰਜਾਬ ਚੋਂ ਭੇਜੇ, ਇੱਕ ਵੀ ਮਹਿਲਾ ਨਹੀਂ ਸੀ। ਤੀਜਾ ਉਦਾਹਰਣ ਹੈਗਾ ਸਪੋਕਸਪਰਸਨ ਦਾ, ਮੈਂ ਕਦੇ ਮਹਿਲਾ ਸਪੋਕਸਪਰਸਨ ਨਹੀਂ ਦੇਖੀ ਆਮ ਆਦਮੀ ਪਾਰਟੀ ਦੀ ਪੰਜਾਬ 'ਚ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Liberal ਟੀਵੀ। ਅੱਜ ਅਸੀਂ ਕਾਂਗਰਸ ਭਵਨ ਦੇ ਵਿੱਚ ਮੌਜੂਦ ਹੈ, ਹਰਸ਼ਦੀਪ ਖਡਿਆਲ ਸਾਡੇ ਨਾਲ ਮੌਜੂਦ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਪ੍ਰੈਸ ਕਾਨਫਰੰਸ ਨਾਲ ਹੀ ਤੁਸੀਂ ਕਾਂਗਰਸ ਦਾ ਜ਼ਿਕਰ ਕੀਤਾ ਹੈ ਕਿ ਜਿਹੜਾ ਬੀਜੇਪੀ ਨੇ ਸਵਾਲ ਖੜੇ ਕੀਤੇ ਹੈ ਮੈਂ ਅ, ਮਹਿਲਾ ਨੂੰ ਲੈ ਕੇ ਕਿ ਮੰਗਲ ਸੂਤਰ ਦੇ, ਤੇ ਤੁਸੀਂ ਉਹਦੇ ਵਿੱਚ ਕੀ ਕਹਿਣਾ ਚਾਹੋਗੇ ਅੱਜ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਅੱਜ ਦੱਸਿਆ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਜਿਹੜਾ ਮਾਨ ਸਾਹਿਬ ਦਾ ਦਾਅਵਾ ਹੈ ਤੇਰਾਂ ਜ਼ੀਰੋ ਦਾ, ਉਹਦਾ ਉਹ ਉਹਦਾ ਮਤਲਬ ਕੀ ਹੈ? ਉਹਨਾਂ ਦੇ ਕਹਿਣ ਦਾ ਭਾਵ ਹੈ ਕਿ ਤੇਰਾਂ ਮੇਲ ਕੈਂਡੀਡੇਟਸ ਤੇ ਜ਼ੀਰੋ ਫੀਮੇਲ ਕੈਂਡੀਡੇਟਸ। ਦੂਜੀ ਗੱਲ ਇਹ ਹੈ ਕਿ ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਮਹਿਲਾ ਸਸ਼ਕਤੀਕਰਨ ਕਰਾਂਗੇ, ਤੇ ਸ- ਇੱਕ ਵੀ ਟਿਕਟ ਇਹਨਾਂ ਤੋਂ ਦਿੱਤੀ ਨਹੀਂ ਗਈ ਮਹਿਲਾਵਾਂ ਨੂੰ। ਦੂਜਾ ਉਦਾਹਰਣ ਹੈਗਾ ਰਾਜ ਸਭਾ ਦਾ, ਸੱਤ ਜਾਣੇ ਪੰਜਾਬ ਚੋਂ ਭੇਜੇ, ਇੱਕ ਵੀ ਮਹਿਲਾ ਨਹੀਂ ਸੀ। ਤੀਜਾ ਉਦਾਹਰਣ ਹੈਗਾ ਸਪੋਕਸਪਰਸਨ ਦਾ, ਮੈਂ ਕਦੇ ਮਹਿਲਾ ਸਪੋਕਸਪਰਸਨ ਨਹੀਂ ਦੇਖੀ ਆਮ ਆਦਮੀ ਪਾਰਟੀ ਦੀ ਪੰਜਾਬ 'ਚ। ਚੌਥਾ ਉਦਾਹਰਣ ਹੈਗਾ ਇੱਕ ਹਜ਼ਾਰ ਮਹਿਲਾਵਾਂ ਨੂੰ ਕਿਹਾ ਸੀਗਾ, ਦਿੱਤਾ ਇੱਕ ਰੁਪਿਆ ਵੀ ਨਹੀਂ। ਪੰਜਵਾਂ ਹੈਗਾ ਮਾਨ ਸਾਹਿਬ ਕਹਿ ਰਿਹਾ ਮੈਨੂੰ ਤੇਰਾਂ ਬਾਹਾਂ ਦੇ ਦਿਓ, ਉਹ ਮਹਿਲਾ ਦੀ ਬਾਂਹ ਕਿਉਂ ਨਹੀਂ ਹੋ ਸਕਦੀ ਜੀ? ਮਹਿਲਾ ਕਿਉਂ ਨਹੀਂ ਬਾਂਹ ਬਣ ਸਕਦੀ? ਜਿਹੜੀ ਮਹਿਲਾ ਦਾ ਭਾਰ ਚੱਕੇ, ਮਹਿਲੇ ਦੇ ਮਹਿਲਾ ਦੇ ਅ, ਭਾਰ ਨੂੰ, ਬਰਡਨ ਨੂੰ ਸਮਝੇ ਤੇ ਉਹਨੂੰ ਚੱਕਣ ਦੀ ਕੋਸ਼ਿਸ਼ ਕਰੇ। ਇੱਕ ਮਹਿਲਾ ਨੂੰ ਮਹਿਲਾ ਦੀ ਦਿੱਕਤ ਮੁਸ਼ਕਿਲ ਕੀ ਹੁੰਦੀ ਹੈ ਸਭ ਤੋਂ ਵੱਧ ਪਤਾ ਹੈ, ਸਭ ਤੋਂ ਵਧੀਆ ਪਤਾ ਹੈ। ਉਹਦੇ ਬਾਵਜੂਦ ਤੁਸੀਂ ਉਹਨਾਂ ਨੂੰ ਰੈਪਰੈਜ਼ੈਂਟੇਸ਼ਨ ਨਹੀਂ ਦੇ ਰਹੇ ਹੋ, ਉਹਨਾਂ ਨੂੰ ਟਿਕਟ ਹੀ ਨਹੀਂ ਦੇ ਰਹੇ ਹੋ, ਪਹੁੰਚਣਗੇ ਤਾਂ ਕੀ ਪਾਰਲੀਮੈਂਟ ਤੱਕ ਉਹ? ਤੁਹਾਡੀ ਮਾਨਸਿਕਤਾ ਪਤਾ ਲੱਗਦੀ ਹੈ ਇੱਥੋਂ ਕਿ ਤੁਸੀਂ ਐਂਟੀ ਵੂਮਨ ਹੋ। ਦੂਜਾ ਬੀਜੇਪੀ ਦੀ ਜਿਹੜੀ ਗੱਲ ਹੈ, ਬੀਜੇਪੀ ਕਹਿੰਦੀ ਬੇਟੀ ਬਚਾਓ ਬੇਟੀ ਪੜ੍ਹਾਓ, ਦੂਜੇ ਪਾਸੇ ਲੀਡਰ ਹੈਗੇ ਬ੍ਰਿਜ ਭੂਸ਼ਣ ਵਰਗੇ, ਸੰਦੀਪ ਸਿੰਘ ਵਰਗੇ, ਕੁਲਦੀਪ ਸੇਨਗਰ ਵਰਗੇ, ਚਿਨਮੈ ਆਨੰਦ ਵਰਗੇ। ਇਨਸੀਡੈਂਟਸ ਹੈਗੇ ਆਈਆਈਟੀ ਬੀਐਚਯੂ ਵਰਗੇ, ਜਿਹਦੇ ਵਿੱਚ ਬੀਜੇਪੀ ਦੇ IT cell ਦੇ ਮੈਂਬਰਸ ਪਾਏ ਜਾਂਦੇ ਇਨਵੋਲਵਡ ਰੇਪ ਇਨਸੀਡੈਂਟ ਦੇ ਵਿੱਚ। ਫਿਰ ਬਿਲਕਿਸ ਬਾਨੋ ਕਨਵਿਕਟਸ ਦਾ ਇਸ਼ੂ ਆਇਆ, ਗੁਜਰਾਤ ਸਰਕਾਰ ਬੀਜੇਪੀ ਦੀ ਨੇ ਰਿਮਿਸ਼ਨ ਦਿੱਤੀ ਸੀਗੀ ਜਿਹੜੇ ਕਨਵਿਕਟਸ ਆ ਉਹਨਾਂ ਨੂੰ। ਤੀਜਾ ਇਨਸੀਡੈਂਟ ਆਇਆ ਮਹਿਲਾ ਰੈਸਲਰਸ ਦਾ, ਜਿੱਥੇ ਮਹਿਲਾ ਰੈਸਲਰਸ ਨੂੰ ਕਿੰਨਾ ਕੁਝ ਦੇਖਣਾ ਪਿਆ, ਤੰਗ ਪਰੇਸ਼ਾਨ ਹੋਣਾ ਪਿਆ, ਐਲੀਗੇਸ਼ਨਸ ਲਾਉਣ ਦੇ ਬਾਵਜੂਦ ਇਹਨਾਂ ਨੇ ਬ੍ਰਿਜ ਭੂਸ਼ਣ ਖਿਲਾਫ ਟਾਈਮਲੀ ਕਾਰਵਾਈ ਨਹੀਂ ਕੀਤੀ। ਤੇ ਜੋ ਪ੍ਰਧਾਨ ਨੇ W F I ਦੇ ਤੇ ਨਾਲੇ ਭਾਰਤੀ ਜਨਤਾ ਪਾਰਟੀ ਦੇ ਐਮਪੀ ਨੇ। ਸੋ ਇੱਥੋਂ ਕੀ ਪਤਾ ਲੱਗਦਾ ਹੈ ਕਿ ਨਾਰੇ ਤਾਂ ਵੱਡੇ ਵੱਡੇ, ਲੇਕਿਨ ਕੰਮ ਬਿਲਕੁਲ ਛੋਟੇ। ਨਾਰੀ ਦੇ ਨਾਲ ਨਹੀਂ ਖੜਨਾ। ਇਹ ਜਿਹੜਾ ਨਾਰੀ ਨਾਲ ਨਿਆਂ ਕੀਤਾ, ਅਨਿਆਏ ਕੀਤਾ ਇਹਨਾਂ ਨੇ ਦਸ ਸਾਲਾਂ ਦੇ ਵਿੱਚ, ਤੁਸੀਂ ਦੇਖੋ ਕ੍ਰਾਈਮ ਅਗੇਂਸਟ ਵੂਮਨ ਕਿੰਨਾ ਵੱਧ ਗਿਆ, ਸੇਫਟੀ ਸਿਕਿਉਰਿਟੀ ਨਹੀਂ ਹੈਗੀ ਮਹਿਲਾਵਾਂ ਲਈ, ਤੇ ਮਹਿਲਾਵਾਂ ਨੂੰ ਸੱਤ ਵਜੇ ਤੋਂ ਬਾਅਦ ਨਿਕਲਣ ਦੇ ਵਿੱਚ ਤਕਲੀਫ ਤੇ ਪਰੇਸ਼ਾਨੀ ਆਉਂਦੀ ਹੈ, ਕਿਉਂਕਿ ਐਟਮੋਸਫੇਅਰ ਅਨਸੇਫ ਹੋ ਚੁੱਕਿਆ ਬਹੁਤ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੋ ਚੁੱਕੀ ਹੈ। ਸੋ ਦੇਅਰਫੋਰ ਅਸੀਂ ਇਹ ਅਨਿਆਏ ਦਾ ਜਵਾਬ ਨਿਆਂ ਨਾਲ ਦੇਵਾਂਗੇ। ਨਿਆਂ ਪੱਤਰ ਲੈ ਕੇ ਆਏ ਹਾਂ, ਜਿਹ 'ਚ ਅਸੀਂ ਵਾਅਦਾ ਕੀਤਾ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਮਹਿਲਾਵਾਂ ਲਈ ਸੈਂਟਰਲ ਗਵਰਨਮੈਂਟ ਜੌਬਸ ਦੇ ਵਿੱਚ।
ਤੇ ਦੂਜਾ ਅਸੀਂ ਵਾਅਦਾ ਕੀਤਾ ਹੈ ਮਹਿਲਾਵਾਂ ਲਈ, ਜਿਹੜਾ ਸਾਡਾ ਵੱਡਾ ਵਾਅਦਾ ਹੈ ਕਿ ਇੱਕ ਲੱਖ ਰੁਪਏ ਇੱਕ ਸਾਲ ਦਾ ਗਰੀਬ ਮਹਿਲਾਵਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਤਾਂ ਕਿ ਅਸੀਂ ਮੇਕ ਸ਼ੋਰ ਕਰ ਸਕੀਏ ਕਿ ਮਹਿਲਾਵਾਂ ਦੀ ਵਾਕਈ ਐਮਪਾਵਰਮੈਂਟ ਹੋ ਹੋ ਸਕੇ, ਸਸ਼ਕਤੀਕਰਨ ਹੋ ਸਕੇ। ਇਹ ਕਹਿਣ ਵਾਲਿਆਂ 'ਚ, ਅਸੀਂ ਕਰਨ ਵਾਲਿਆਂ 'ਚ, ਤੇ ਉਦਾਹਰਨ ਹੈਗਾ ਉਹਦਾ ਹਿਮਾਚਲ। ਅਸੀਂ ਓਪੀਐਸ ਕਿਹਾ ਸੀ, ਡਿਲੀਵਰ ਕਰਤਾ। ਅਸੀਂ ਪੰਦਰਾਂ ਸੌ ਕਿਹਾ ਸੀ ਮਹਿਲਾਵਾਂ ਨੂੰ ਦੇਵਾਂਗੇ, ਡਿਲੀਵਰ ਕਰਤਾ। ਦੇਅਰਫੋਰ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ 'ਚ ਜਦੋਂ ਕਾਂਗਰਸ ਦੀ ਸਰਕਾਰ ਬਣੂਗੀ, ਕੱਲੀ ਕੱਲੀ ਚੀਜ਼ ਜੋ ਅਸੀਂ ਆਪਦੇ ਨਿਆਂ ਪੱਤਰ 'ਚ ਜਿਹਦਾ ਜ਼ਿਕਰ ਕੀਤਾ, ਉਹ ਡਿਲੀਵਰ ਕਰਾਂਗੇ। ਜਿਹੜਾ ਮੰਗਲ ਸੂਤਰ ਦਾ ਜ਼ਿਕਰ ਕੀਤਾ ਮੋਦੀ ਸਾਹਿਬ ਨੇ, ਦੇਖੋ ਐਸਾ ਇੱਕ ਲਫ਼ਜ਼ ਵੀ ਸਾਡੇ ਮੈਨੀਫੈਸਟੋ 'ਚ ਲਿਖਿਆ ਨਹੀਂ ਹੋਇਆ। ਇਹ ਸਿਰਫ ਪ੍ਰੋਪੇਗੈਂਡਾ ਉਹ ਤਾਂ ਹੈ ਕਿਉਂਕਿ ਬੀਜੇਪੀ ਦਾ ਗ੍ਰਾਫ ਸਾਊਥ 'ਚ ਹੋ ਗਿਆ ਸਾਫ਼ ਤੇ ਨਾਰਥ 'ਚ ਰਹਿ ਜਾਊਗਾ ਹਾਫ। ਬੌਖਲਾਹਟ ਹੈ, ਘਬਰਾਹਟ ਹੈ, ਤਾਂ ਕਰਕੇ ਪ੍ਰੋਪੇਗੈਂਡਾ ਕਰਨਾ ਸ਼ੁਰੂ ਕਰਤਾ। ਲੇਕਿਨ ਜਦੋਂ ਇਹ ਗੱਲ ਕਰਦੇ ਆ ਮਹਿਲਾਵਾਂ ਦੀ ਸੇਵਿੰਗਸ ਖੋਹਣ ਦੀ, ਤੁਹਾਨੂੰ ਯਾਦ ਹੈ ਜਦੋਂ ਨੋਟਬੰਦੀ ਇਹਨਾਂ ਨੇ ਕੀਤੀ ਸੀਗੀ, ਇਹਨਾਂ ਨੇ ਜਿਹੜੇ ਡੀਮੋਨੇਟਾਈਜੇਸ਼ਨ ਕਰਕੇ ਮਹਿਲਾਵਾਂ ਦੀਆਂ ਸੇਵਿੰਗਸ ਖੋਹ ਲਈਆਂ ਸੀਗੀਆਂ, ਤੇ ਉਦੋਂ ਤੁਸੀਂ ਦੇਖੋ ਵੀ ਭਾਰਤੀ ਜਨਤਾ ਪਾਰਟੀ ਨੇ ਕਿਸੇ ਮਤਲਬ ਕਿ ਡੀਮੋਨੇਟਾਈਜੇਸ਼ਨ ਕਰਕੇ ਤੁਸੀਂ ਕਿਸੇ ਨੂੰ ਵੀ ਬਖਸ਼ਿਆ ਨਹੀਂ, ਸਾਰੇ ਵਰਗ ਪਰੇਸ਼ਾਨ ਹੋਏ। ਮਹਿਲਾਵਾਂ ਦੀਆਂ ਜਿਹੜੀਆਂ ਸੇਵਿੰਗ ਸੀ ਉਹ ਤੱਕ ਤੁਸੀਂ ਖੋਹ ਲਈਆਂ ਤੇ ਕਿਸਾਨਾਂ ਦੇ, ਹੋਰਾਂ ਦੇ ਕਿੰਨੀਆਂ ਤੰਗੀਆਂ ਮੁਸ਼ਕਿਲਾਂ ਦਾ ਸਾਹਮਣਾ ਸਭ ਨੂੰ ਕਰਨਾ ਪਿਆ। ਤੋਂ ਕੀ ਪਤਾ ਲੱਗਦਾ ਕਿ ਬੀਜੇਪੀ ਆਪਦੀਆਂ ਕੀਤੀਆਂ ਦੂਜਿਆਂ ਦੇ ਮੜ੍ਹਨ ਦੀ ਕੋਸ਼ਿਸ਼ ਕਰ ਰਹੀ ਹੈ। ਦੇਸ਼ ਨੇ ਦੇਖਿਆ ਤੇ ਦੇਸ਼ ਇਹਦਾ ਜਵਾਬ ਦੇਊਗਾ।
ਸਰ, ਇੱਕ ਚਰਨਜੀਤ ਸਿੰਘ ਚੰਨੀ ਦੀ ਇੱਕ ਫੋਟੋ ਵਾਇਰਲ ਹੋ ਰਹੀ ਹੈ, ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਪ੍ਰੋਪੇਗੈਂਡਾ, ਕੋਈ ਐਸਾ ਕੇਸ ਨਹੀਂ ਚੱਲ ਰਿਹਾ, ਆਪਾਂ ਨੂੰ ਸਭ ਨੂੰ ਪਤਾ ਹੈ। ਆਮ ਆਦਮੀ ਪਾਰਟੀ ਸਰਕਾਰ ਨੇ ਬਹੁਤ ਪ੍ਰੈਸ ਕਾਨਫਰੰਸਿਸ ਵੀ ਕੀਤੀਆਂ ਸੀਗੀਆਂ। ਉਹ ਪ੍ਰੈਸ ਕਾਨਫਰੰਸ ਕਰੇ ਕਿੰਨਾ ਚਿਰ ਹੋ ਗਿਆ? ਸਵਾ ਦੋ ਸਾਲ ਹੋ ਗਏ ਸਰਕਾਰ ਨੂੰ, ਹੱਥ ਲਾਉਣਾ ਤਾਂ ਦੂਰ ਦੀ ਗੱਲ, ਝਾਕ ਵੀ ਨਹੀਂ ਸਕੇ ਚੰਨੀ ਸਾਹਿਬ ਵੱਲ। ਸੋ ਇਹ ਪ੍ਰੋਪੇਗੈਂਡਾ, ਇਹ ਡਰ ਹੈ, ਇਹ ਬੌਖਲਾਹਟ ਹੈ। ਇਹ ਡਰ ਰਹਿਣਾ ਵੀ ਚਾਹੀਦਾ ਕਿਉਂਕਿ ਉਹਨਾਂ ਨੂੰ ਪਤਾ ਕਿ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣ ਵਾਲੀਆਂ। ਦੇਅਰਫੋਰ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਸਰਕਾਰ ਹੈ, ਉਹ ਜਿੰਨਾ ਮਰਜ਼ੀ ਪ੍ਰੋਪੇਗੈਂਡਾ ਕਰ ਲੇ, ਝੂਠ ਬੋਲ ਲੇ, ਅਸੀਂ ਨਸ਼ਾ ਖਤਮ ਕਰਾਂਗੇ ਜੀ ਚਾਰ ਮਹੀਨਿਆਂ 'ਚ, ਬੇਅਦਬੀ ਮਾਮਲੇ ਚੌਵੀ ਘੰਟਿਆਂ 'ਚ ਇਨਸਾਫ ਕਰ ਦਾਂਗੇ ਜੀ, ਅਸੀਂ ਉਹ ਕਰ ਦਾਂਗੇ ਜੀ, ਡਿਲੀਵਰ ਕੁਝ ਵੀ ਨਹੀਂ ਕੀਤਾ। ਅਸੀਂ ਜੋ ਕਹਿੰਦੇ ਹਾਂ ਅਸੀਂ ਉਹ ਕਰਦੇ ਹਾਂ। ਮਹਿਲਾ ਸਸ਼ਕਤੀਕਰਨ ਵੀ ਕਰਾਂ।
ਇਹ ਸਾਡੇ ਨਾਲ ਸੀਗੇ ਹਰਸ਼ਦੀਪ ਖਡਿਆਲ, ਜਿਹੜੇ ਕਹਿੰਦੇ ਨਜ਼ਰ ਆਏ ਕਿ ਇੱਕ ਲੱਖ ਰੁਪਇਆ ਜਿਹੜਾ ਹੈ ਮਹਿਲਾ ਨੂੰ ਉਹ ਕਾਂਗਰਸ ਦੀ ਸਰਕਾਰ ਬਣਨੇ ਤੋਂ ਦਿੱਤਾ ਜਾਊਗਾ। ਤੁਸੀਂ ਇੱਦਾਂ ਹੀ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ ਲਿਬਰਲ ਟੀਵੀ ਪੰਜਾਬ।